ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਗੁਰੂ ਕੀ ਲਾਡਲੀ ਫੌਜ ਦੇਖ ਰਹੇ ਤੁਸੀਂ, ਇੰਨੇ ਨੌਜਵਾਨ, ਇਹ ਆਏ ਨੇ ਪਿੰਡ ਸੇਚਾ ਤੋਂ, ਜ਼ਿਲ੍ਹਾ ਕਪੂਰਥਲਾ ਤੋਂ, ਖਾਣ ਪੀਣ ਦਾ ਸਮਾਨ ਲੈ ਕੇ। ਬਾਕੀ ਮੈਂ ਇੱਕ ਬੇਨਤੀ ਜ਼ਰੂਰੀ ਕਰ ਦੇਵਾਂ, ਵੱਡੇ ਵੱਡੇ ਢੇਰ ਲੱਗੇ ਦੇਖ ਕੇ ਕਈ ਸੱਜਣ ਇਹ ਸੋਚ ਲੈਂਦੇ ਨੇ ਹੁਣ ਇੱਥੇ ਬਹੁਤ ਸਮਾਨ ਹੋ ਗਿਆ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਹੜ੍ਹ ਜਦੋਂ ਆ ਗਏ ਨੇ, 8-8 ਫੁੱਟ ਪਾਣੀ ਆ ਇੱਥੇ, ਕਈਆਂ ਦੀਆਂ ਕੋਠੀਆਂ ਢਹਿ ਗਈਆਂ ਨੇ, ਕਈਆਂ ਦੇ ਮਾਲ ਡੰਗਰ ਦਾ ਵੀ ਨੁਕਸਾਨ ਹੋ ਚੁੱਕਾ ਵਾ। ਸੋ 3 ਤੋਂ 4 ਮਹੀਨੇ ਘੱਟੋ ਘੱਟ ਇੱਥੇ ਸੇਵਾਵਾਂ ਦੇਣੀਆਂ ਪੈਣੀਆਂ ਨੇ ਸਾਰੇ ਪੰਜਾਬੀਆਂ ਨੂੰ, ਚਾਹੇ ਕੋਈ ਦੇਸ਼ਾਂ 'ਚ ਬੈਠਾ, ਚਾਹੇ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ। ਮਤਾ ਇਹ ਜਾਣੋ ਕਿ ਬਸ ਐਡੇ ਐਡੇ ਢੇਰ ਲੱਗ ਗਏ ਨੇ, ਬਹੁਤ ਹੋ ਗਿਆ ਸਮਾਨ, ਬੜਾ ਵਾਧੂ ਸਮਾਨ ਹੋ ਗਿਆ। ਬਾਕੀ ਜਿਹੜੀ ਤੁਹਾਡੇ ਆਪਣੇ ਕੈਂਪ ਦੀ ਟੀਮ ਆ, ਉਹ ਲੋਕਲ ਨਗਰ ਦੇ ਜਿਹੜੇ ਨੌਜਵਾਨ ਹੈਗੇ ਨੇ, ਨਾਲ ਨੇ ਉਹਨਾਂ ਦੇ, ਉਹ ਆਇਡੈਂਟੀਫਾਈ ਕਰਕੇ ਹੀ ਸਮਾਨ ਦੇ ਰਹੇ ਨੇ। ਤੁਹਾਡਾ ਸਮਾਨ ਦਾ ਕੋਈ ਵੀ ਮਿਸਯੂਜ਼ ਨਹੀਂ ਹੋਊਗਾ। ਇਹ ਨਹੀਂ ਹੋਊਗਾ ਵੀ ਜਿਹੜਾ ਹੜ੍ਹ ਪੀੜਤ ਨਹੀਂ ਹੈ ਵੀ ਉਹ ਵੀ ਸਮਾਨ ਲੈ ਜਾਊਗਾ। ਸੋ ਇਹੋ ਜਿਹੀਆਂ ਅਫਵਾਹਾਂ ਤੋਂ ਬਚਣ ਦੀ ਬਹੁਤ ਲੋੜ ਹੈਗੀ ਆ। ਬਾਕੀ ਥੋੜ੍ਹੇ ਦਿਨਾਂ ਨੂੰ ਬੰਨ੍ਹ ਵੀ ਬੰਨ੍ਹਣਾ ਸ਼ੁਰੂ ਹੋ ਜਾਣਾ ਵਾ, ਉਦੋਂ ਆਪਾਂ ਨੂੰ ਡੀਜ਼ਲ ਵਗੈਰਾ ਦੀ ਸੇਵਾ ਕਰਨੀ ਪੈਣੀ ਆ ਤੇ ਜਿਹੜੀ ਫਿਜ਼ੀਕਲੀ ਐਕਟੀਵਿਟੀ ਆ ਜਿਹੜੀ, ਉਸ ਦੀ ਵੀ ਆਪਾਂ ਨੂੰ ਜ਼ਰੂਰਤ ਹੈਗੀ ਆ। ਜਿਵੇਂ ਅੱਜ ਇੰਨੇ ਨੌਜਵਾਨ ਆਏ ਨੇ, ਉਦੋਂ ਵੀ ਆਪਾਂ ਨੂੰ ਇਹੋ ਜਿਹੇ ਨੌਜਵਾਨਾਂ ਦੀ, ਸੂਰਮਿਆਂ ਦੀ, ਯੋਧਿਆਂ ਦੀ ਲੋੜ ਪੈਣੀ ਆ। ਇਹ ਅਸਲੀ ਯੋਧੇ ਨੇ, ਅਸਲੀ ਸੂਰਮੇ ਨੇ ਗੁਰੂ ਨਾਨਕ ਦੇਵ ਜੀ ਦੇ, ਜਿਹੜੇ ਆਪਣੇ ਭੈਣ ਭਰਾਵਾਂ ਦੀ ਬਾਂਹ ਫੜਨ ਆਏ ਨੇ ਇਸ ਔਖੇ ਟਾਈਮ ਦੇ ਵਿੱਚ। ਤੁਹਾਡੇ ਆਪਣੇ ਕੈਂਪ ਵੱਲੋਂ ਅਸੀਂ ਇਹਨਾਂ ਨੂੰ ਜੀਓ ਆਇਆਂ ਆਖਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।